ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਹੁਤ ਸੋਹਣਾ ਘਰ ਦਿਖਾਉਣ ਜਾ ਰਿਹਾ। ਇਹ ਘਰ ਬਹੁਤ ਸੋਹਣੇ ਤਰੀਕੇ ਨਾਲ ਬਣਿਆ, ਬੜਾ ਵਧੀਆ ਮਟੀਰੀਅਲ ਲੱਗਾ, ਕਲੋਨੀ ਬਹੁਤ ਸੋਹਣੀ ਆ। ਜਦੋਂ ਤੁਸੀਂ ਕਲੋਨੀ ਦੇ ਐਂਟਰ ਕਰਦੇ ਆ ਤਾਂ ਖਜੂਰਾਂ ਦੇ ਬੂਟੇ ਲੱਗੇ ਜੋ ਕਲੋਨੀ ਨੂੰ ਹੋਰ ਵੀ ਸੋਹਣਾ ਬਣਾਉਂਦੇ। ਘਰ ਦੇਖੋ, ਸਾਹਮਣੇ ਉੱਪਰ ਡਾਊਨ ਬੀਮ ਦੇ ਵਿੱਚ ਵੀ ਲਾਈਟ ਲੱਗੀ ਆ ਤੇ ਸਾਹਮਣੇ ਲਾਈਟਿੰਗ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ। ਦੇਖੋ, ਡਾਊਨ ਬੀਮ 'ਚ ਕਿੰਨੀ ਸੋਹਣੀ ਲਾਈਟ ਦਿਸ ਰਹੀ। ਗੇਟ ਬਹੁਤ ਵਧੀਆ ਲੱਗਾ, ਨਹੀਂ ਤਾਂ ਅੱਜ ਕੱਲ੍ਹ ਤੁਸੀਂ ਦੇਖੋ ਜਿਹੜੇ ਘਰ ਬਣੇ ਹੁੰਦੇ, ਗੇਟ ਬੜੇ ਹਲਕੇ ਲੱਗੇ ਹੁੰਦੇ। ਪੋਰਚ ਬਹੁਤ ਖੁੱਲ੍ਹਾ ਆ, ਜਿਸ ਵਿੱਚ ਤੁਹਾਡੀ ਵੱਡੀ ਗੱਡੀ ਵੀ ਲੱਗ ਸਕਦੀ ਆ। ਬਹੁਤ ਖੁੱਲ੍ਹਾ ਡੁੱਲਾ, ਗੱਡੀ ਦੇ ਨਾਲ ਤੁਹਾਡਾ ਸਕੂਟਰ ਵਗੈਰਾ ਵੀ ਖੜ੍ਹ ਸਕਦਾ ਆਰਾਮ ਨਾਲ। ਬਹੁਤ ਪਿਆਰੇ ਤਰੀਕੇ ਨਾਲ ਬਣਾਇਆ ਗਿਆ। ਤੇ ਇੱਧਰ ਤੁਹਾਡੇ ਵਾਸ਼ਿੰਗ ਏਰੀਆ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਪੌੜੀਆਂ ਉੱਪਰ ਸਟੇਅਰ ਜਾ ਰਹੀਆਂ, ਉੱਪਰ ਵੀ ਕਮਰਾ ਆ, ਉਹ ਵੀ ਤੁਹਾਨੂੰ ਦਿਖਾਲਦੇ ਹਾਂ ਬਾਅਦ ਚੋਂ। ਤੇ ਇਹ ਤੁਹਾਨੂੰ ਕੰਟੈਕਟ ਨੰਬਰ ਡਿਸਪਲੇ ਕੀਤਾ ਗਿਆ, ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਆ ਘਰ ਦੇ ਮਾਲਕ ਨਾਲ। ਬਹੁਤ ਸੋਹਣੀ ਵੀਡੀਓ ਬਣੀ ਹੋਈ ਆ। ਘਰ ਦੀ ਸ਼ੇਪ, ਦਰਵਾਜ਼ਾ ਦੇਖੋ ਕਿੰਨਾ ਸੋਹਣਾ। ਇਹ ਸਾਹਮਣੇ ਪਹਿਲਾਂ ਤੁਸੀਂ ਲੌਬੀ 'ਚ ਐਂਟਰ ਕਰ ਗਏ, ਹੁਣ ਤੁਸੀਂ ਇਹ ਬੈੱਡਰੂਮ ਦੇਖੋ। ਸਾਰੇ ਘਰ 'ਚ ਇਸੇ ਤਰ੍ਹਾਂ ਬਹੁਤ ਸੋਹਣੀ ਡਾਊਨ ਸੀਲਿੰਗ ਹੋਈ ਆ, ਬਹੁਤ ਸੋਹਣੀ ਡਾਊਨ ਸੀਲਿੰਗ। ਦੀਵਾਰ ਤੇ ਬੜਾ ਸੋਹਣਾ ਪੇਂਟ ਦੇ ਨਾਲ ਹੀ ਟੈਕਸਚਰ ਵਿੱਚ ਕੰਮ ਕੀਤਾ ਗਿਆ, ਬਹੁਤ ਪਿਆਰਾ ਲੱਗਦਾ ਡਿਜ਼ਾਈਨ। ਇਸ ਦੇ ਨਾਲ ਹੀ ਬੈੱਡਰੂਮ ਦੇ ਨਾਲ ਅਟੈਚ ਇਸ ਸਾਈਡ ਤੇ OTS ਆ, ਜਿਸ ਨੂੰ ਜੇ ਕਿਸੇ ਨੇ ਬੈਕ ਸਾਈਡ ਤੇ ਵਾਸ਼ਿੰਗ ਏਰੀਆ ਬਣਾਉਣਾ, ਇੱਥੇ ਵੀ ਟੈਬ ਦੀ ਪ੍ਰੋਵੀਜ਼ਨ ਦਿੱਤੀ ਗਈ ਹੈ। ਦੇਖੋ, ਕਿਚਨ ਆ, ਬਹੁਤ ਸੋਹਣਾ ਤਿਆਰ ਕੀਤਾ ਗਿਆ ਕਿਚਨ, ਮੋਡਿਊਲਰ ਕਿਚਨ ਆ, ਬਹੁਤ ਪਿਆਰਾ ਗ੍ਰੇ ਤੇ ਵਾਈਟ ਸਨਮਾਈਕੇ ਦਾ ਕੰਬੀਨੇਸ਼ਨ। ਇਹ ਹਲੇ ਕੰਮ ਚੱਲ ਰਿਹਾ ਤਾਂ ਥੋੜ੍ਹਾ ਸਮਾਨ ਪਿਆ ਆ। ਅੱਗੇ ਉਹ ਸਾਹਮਣੇ ਚਿਮਨੀ ਲਈ ਪਾਈਪ ਰੱਖਿਆ। ਇਹ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਗਿਆ, ਬੜਾ ਪਿਆਰਾ। ਇਹ ਤੁਹਾਡਾ ਵਾਸ਼ਰੂਮ ਆ ਗਿਆ। ਵਾਸ਼ਰੂਮ 'ਚ ਐਂਟਰ ਕਰੋ, ਦੇਖੋ ਸੈਂਸਰ ਵਾਲੀ ਲਾਈਟ ਲੱਗੀ ਆ, ਜਿੱਦਾਂ ਹੀ ਐਂਟਰ ਕਰਦੇ ਲਾਈਟ ਜਗ ਜਾਂਦੀ ਆਪਣੇ ਆਪ। ਇਹ ਟਾਈਮਰ ਸੈੱਟ ਹੁੰਦਾ ਇਸ ਲਾਈਟ ਤੇ, ਜਦੋਂ ਇਹ ਥੋੜ੍ਹੀ ਦੇਰ ਬਾਅਦ ਟਾਈਮ ਦੇ ਹਿਸਾਬ ਨਾਲ ਆਪੇ ਬੰਦ ਹੋ ਜਾਂਦੀ ਆ। 2x4 ਦੀ ਟਾਈਲ ਲੱਗੀ ਆ, ਬਹੁਤ ਪਿਆਰਾ ਵਰਕ ਹੋਇਆ, ਟਾਈਲ ਬਹੁਤ ਸੋਹਣੀ ਆ। ਇਹ ਘਰ ਬਹੁਤ ਸੋਹਣਾ, ਜਿਸ ਨੇ ਵੀ ਬਣਾਇਆ ਉਸਨੇ ਦਿਲ ਲਾ ਕੇ ਬਣਾਇਆ। ਮਟੀਰੀਅਲ ਦੀ ਪੂਰੀ ਗਰੰਟੀ ਲੈ ਰਹੇ ਆ ਮਾਲਕ। ਇਹ ਤੁਹਾਡਾ ਦੂਜਾ ਬੈੱਡਰੂਮ ਆ ਗਿਆ। ਬੈੱਡਰੂਮ 'ਚ ਵੀ ਦੇਖੋ ਡਾਊਨ ਸੀਲਿੰਗ ਹੋਈ ਆ, ਬਹੁਤ ਪਿਆਰੀ ਲਾਈਟਿੰਗ ਹੋਈ ਆ ਡਾਊਨ ਸੀਲਿੰਗ 'ਚ। ਤੇ ਇਸ ਦੇ ਨਾਲ ਇੱਕ ਛੋਟਾ ਸਟੋਰ ਦਿੱਤਾ ਗਿਆ।
ਸਾਈਡ ਤੇ ਦੇਖੋ, ਕਮਰਿਆਂ 'ਚ ਸਾਰਿਆਂ 'ਚ 2x4 light ਲੱਗੀ ਆ ਤੇ ਨਾਲ ਹੀ ਜੋ ਸਟੋਰ ਦਿੱਤਾ ਗਿਆ ਹੈ, ਇਸ ਨੂੰ ਤੁਸੀਂ ਸਟੋਰ ਲਈ ਵੀ ਯੂਜ਼ ਕਰ ਸਕਦੇ ਆ ਅਤੇ ਇਸ ਨੂੰ ਤੁਸੀਂ ਪੂਜਾ ਰੂਮ ਵੀ ਬਣਾ ਸਕਦੇ ਆ। ਬਹੁਤ ਵਧੀਆ ਘਰ ਬਣਿਆ ਹੈ। ਇਹ ਮੁਹੱਲਾ ਦਸ਼ਮੇਸ਼ ਨਗਰ ਵਿੱਚ ਗਾਰਡਨ ਅਸਟੇਟ ਕਲੋਨੀ ਆ, ਉਸ ਵਿੱਚ ਘਰ ਬਣਿਆ ਹੋਇਆ ਇਹ Hoshiarpur. ਇਹ ਡਰਾਇੰਗ ਰੂਮ ਆ। ਡਰਾਇੰਗ ਰੂਮ 'ਚ ਦੇਖੋ ਲਾਈਟਿੰਗ ਕਿੰਨੀ ਸੋਹਣੀ ਹੋਈ ਆ। ਦੀਵਾਰ ਤੇ ਕਲਰ ਇੰਨਾ ਪਿਆਰਾ ਹੋਇਆ ਵੀ ਤੁਸੀਂ ਆਪ ਉੱਥੇ ਖੜ੍ਹ ਖੜ੍ਹ ਕੇ ਸੈਂਟਰ 'ਚ ਫੋਟੋਆਂ ਖਿਚਾਉਂਗੇ। ਬਹੁਤ ਸੋਹਣਾ ਘਰ ਬਣਿਆ ਹੈ। ਇਹਦੇ ਨਾਲ ਇੱਧਰ ਬਾਥਰੂਮ ਅਟੈਚ ਆ, ਜੋ ਇਹ ਵੀ ਫੁੱਲ ਵਾਸ਼ਰੂਮ ਆ। ਦੇਖੋ, ਟਾਈਲ ਇੱਥੇ ਵੀ 2x4 ਦੀ ਬਹੁਤ ਸੋਹਣੀ ਟਾਈਲ ਲੱਗੀ ਆ। ਕੰਮ ਬਹੁਤ ਸੋਹਣਾ ਕਰਵਾਇਆ ਗਿਆ। ਤੁਹਾਨੂੰ ਕੰਟੈਕਟ ਨੰਬਰ ਵੀ ਡਿਸਪਲੇ ਕਰ ਦਿੱਤਾ ਗਿਆ ਸੀ, ਤਾਂ ਬਾਕੀ ਡਿਸਕ੍ਰਿਪਸ਼ਨ 'ਚ ਐਡਰੈਸ ਅਤੇ ਕੰਟੈਕਟ ਨੰਬਰ ਤੁਹਾਨੂੰ ਸੈਂਡ ਕਰ ਦਿੱਤਾ ਜਾਊ, ਤੁਸੀਂ ਉਸ ਵਿੱਚੋਂ ਚੈੱਕ ਕਰ ਸਕਦੇ ਹੋ। ਲਾਈਟਿੰਗ ਦੇਖੋ ਬਹੁਤ ਸੋਹਣੀ ਹੈ। ਲਾਈਟ ਜਿਹੜੀ ਆ ਸਾਹਮਣੇ ਦਿਸ ਰਹੀ ਹੈ, ਕਲਰ ਚੇਂਜ ਕਰਦੀ ਆ। ਜਿੱਦਾਂ ਤੁਸੀਂ ਔਨ ਆਫ ਕਰਕੇ ਇਸ ਨੂੰ ਚਲਾਉਂਗੇ, ਇਹ ਕਲਰ ਚੇਂਜ ਕਰੂਗੀ। ਇੱਥੇ ਟੱਚ ਸਵਿਚ ਲਗਾਏ ਗਏ ਡਰਾਇੰਗ ਰੂਮ ਵਿੱਚ। ਤੁਸੀਂ ਟੱਚ ਕਰੋਗੇ, ਲਾਈਟ ਜਗੂਗੀ, ਟੱਚ ਦੇ ਨਾਲ ਹੀ ਲਾਈਟ ਬੰਦ ਹੋਊਗੀ। ਬੜੇ ਪਿਆਰੇ ਤਰੀਕੇ ਨਾਲ ਤਿਆਰ ਕੀਤਾ ਗਿਆ। ਦੇਖੋ ਤੁਸੀਂ, ਟੱਚ ਦੇ ਨਾਲ ਹੀ ਲਾਈਟ ਜਗਦੀ ਆ, ਟੱਚ ਦੇ ਨਾਲ ਹੀ ਬੰਦ ਹੁੰਦੀ ਹੈ। ਬਹੁਤ ਸੋਹਣਾ ਜਿਹੜਾ ਆ ਇਸ ਦੀ ਤਿਆਰੀ ਕਰਵਾਈ ਗਈ। ਮਟੀਰੀਅਲ ਦੀ ਪੂਰੀ ਗਰੰਟੀ ਲਈ ਜਾ ਰਹੀ ਆ। ਤੁਹਾਨੂੰ ਘਰ ਪਸੰਦ ਹੋਵੇ ਤਾਂ ਤੁਸੀਂ ਉਸ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ। ਦਰਵਾਜ਼ੇ ਦੇਖੋ ਕਿੰਨੇ ਸੋਹਣੇ ਬਣਾਏ। ਇਹ ਮੇਨ ਡੋਰ ਆ ਤੇ ਬਹੁਤ ਪਿਆਰੀ ਚੀਜ਼ ਬਣਾਈ ਗਈ। ਪੋਰਚ ਬਹੁਤ ਖੁੱਲ੍ਹਾ ਆ। ਸਾਹਮਣੇ ਐਂਟਰ ਕਰਦੇ ਪੌੜੀਆਂ ਉੱਪਰ ਨੂੰ ਜਾ ਰਹੀਆਂ, ਜੋ ਉੱਪਰ ਵੀ ਆਪਣਾ ਇੱਕ ਬੈੱਡਰੂਮ ਅਤੇ ਉਸ ਨਾਲ ਅਟੈਚ ਵਾਸ਼ਰੂਮ ਆ। ਪੌੜੀਆਂ ਵਿੱਚ ਵੀ ਜਿਹੜੀ ਟਾਇਲ ਲੱਗੀ, ਫੁੱਲ ਬਾਡੀ ਟਾਇਲ ਲੱਗੀ ਆ। ਸਾਹਮਣੇ ਡਿਜ਼ਾਈਨ ਵਿੱਚ ਟਾਇਲ ਲੱਗੀ ਆ। ਹੁਣ ਜਦੋਂ ਤੁਸੀਂ ਕੋਠੇ ਤੇ ਚੱਲ ਜਾਂਦੇ ਆ, ਸਾਰੇ ਕੋਠੇ ਤੇ ਵੀ ਟਾਇਲ ਲੱਗੀ ਆ। 2x2 ਦੀ ਟਾਇਲ ਸਾਰੀ ਛੱਤ ਤੇ, ਜਿੱਥੇ ਕਿ ਲੋਕ ਇੱਟਾਂ ਵਾਲੀ ਟਾਇਲ ਜਿਹਨੂੰ ਕਹਿ ਦਿੰਦੇ ਆਪਾਂ, ਪੱਟੜੀ ਕਹਿ ਦਿੰਦੇ, ਉਹ ਲਾਉਂਦੇ ਆ, ਪਰ ਇਹਨਾਂ ਨੇ ਕੋਠੇ ਤੇ ਵੀ ਸਾਰੀ ਟਾਇਲ ਲਾਈ ਆ। ਸੋਹਣਾ ਖਰਚਾ ਕੀਤਾ ਆ, ਮਨ ਲਾ ਕੇ ਘਰ ਬਣਾਇਆ। ਇਹ ਤੁਹਾਡਾ ਦੂਜਾ ਬੈੱਡਰੂਮ ਆ ਗਿਆ। ਇਹ ਬੈੱਡਰੂਮ ਜੋ ਉੱਪਰ ਵਾਲਾ ਡਰਾਇੰਗ ਰੂਮ ਥੱਲੇ ਸੇਮ ਉਹਦੇ ਉੱਪਰ ਬਣਾਇਆ ਗਿਆ। ਬਹੁਤ ਖੁੱਲ੍ਹਾ ਬੈੱਡਰੂਮ ਹੈ। ਇਸ ਦਾ ਸਾਈਜ਼ 14 ਬਾਈ 12, ਬਹੁਤ ਵੱਡਾ ਸਾਈਜ਼ ਆ। ਇਹਨੂੰ ਤੁਸੀਂ ਉੱਪਰਲੇ ਰੂਮ ਨੂੰ ਰੈਂਟ ਤੇ ਵੀ ਦੇ ਸਕਦੇ ਆ। ਉਹਦੇ ਨਾਲ ਬਾਥਰੂਮ ਅਟੈਚ ਆ। ਬਹੁਤ ਸੋਹਣਾ ਬਾਥਰੂਮ। ਇਹਦੇ ਵਿੱਚ ਵੀ ਟਾਇਲ ਜਿਹੜੀ ਆ, ਬਹੁਤ ਪਿਆਰੀ ਟਾਇਲ ਲੱਗੀ ਆ, ਸੋਬਰ ਟਾਇਲ ਲੱਗੀ ਆ। ਤੁਸੀਂ ਇਸ ਨੂੰ ਰੈਂਟ ਤੇ ਵੀ ਦੇ